ਤਾਂ ਇੰਡੀਆ ਤੇ ਨਿਊਜ਼ੀਲੈਂਡ ਦੇ ਵਿਚਕਾਰ ਅੱਜ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਦੁਬਈ ਦੇ ਵਿੱਚ ਇਹ ਮੈਚ ਖੇਡਿਆ ਜਾਵੇਗਾ ਚੈਂਪੀਅਨ ਟਰੋਫੀ ਦੇ ਲਈ। ਤਾਂ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਜਿਹੜਾ ਬਾਜੀ ਮਾਰਦਾ ਹੈ, ਕੌਣ ਚੈਂਪੀਅਨ ਟਰੋਫੀ ਆਪਣੇ ਨਾਮ ਕਰਦਾ ਹੈ। ਦੱਸ ਦਈਏ ਕਿ ਪਾਕਿਸਤਾਨ ਜਿਹੜਾ ਪਹਿਲਾਂ ਹੀ ਇਸ ਚੈਂਪੀਅਨ ਟਰੋਫੀ ਦੇ ਟੂਰਨਾਮੈਂਟ ਤੋਂ ਬਾਹਰ ਹੋ ਚੁੱਕਿਆ ਹੈ, ਉੱਥੇ ਹੀ ਹੁਣ ਨਿਊਜ਼ੀਲੈਂਡ ਤੇ ਭਾਰਤ ਦੇ ਵਿਚਕਾਰ ਫਾਈਨਲ ਮੁਕਾਬਲਾ ਹੋਵੇਗਾ। ਤੇ ਇਸ ਫਾਈਨਲ ਮੁਕਾਬਲੇ ਤੋਂ ਪਹਿਲਾਂ ਭਾਰਤ ਦੇ ਵਿੱਚ ਕ੍ਰਿਕਟਰ ਪ੍ਰੇਮੀਆਂ ਦੇ ਵਿੱਚ ਜਿਹੜਾ ਜਨੂੰਨ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਹਵਨ ਕੀਤੇ ਜਾ ਰਹੇ ਨੇ, ਪਾਠ ਪੂਜਾ ਕੀਤੀ ਜਾ ਰਹੀ ਹੈ, ਉੱਥੇ ਹੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਇੰਡੀਆ ਦੇ ਜਿੱਤ ਦੇ ਲਈ। ਉੱਥੇ ਹੀ ਕ੍ਰਿਕਟਰ ਪ੍ਰੇਮੀਆਂ ਦਾ ਕਹਿਣਾ ਹੈ ਕਿ ਸਾਨੂੰ ਪੂਰਾ ਭਰੋਸਾ ਹੈ ਕਿ ਚੈਂਪੀਅਨ ਟਰੋਫੀ 2025 ਦਾ ਖਿਤਾਬ ਜਿਹੜਾ ਭਾਰਤ ਦੇ ਕੋਲ ਹੀ ਆਵੇਗਾ। ਇਸ ਤੇ ਕ੍ਰਿਕਟਰ ਪ੍ਰੇਮੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ।
आज फोर्ट यूथ क्लब की तरफ से जो इंडिया और न्यूजीलैंड का चैंपियन ट्रॉफी का फाइनल है, उसको लेकर हमारे सारे सदस्यों ने अब मिलकर एक हवन यज्ञ करवाया ताकि हम हमारी टीम जो विजय हो सके और सारे देश की शुभकामनाएं भारतीय टीम के साथ है और हम सभी ये दुआ करते हैं कि हमारी टीम चैंपियन ट्रॉफी जीत के घर वापस लौटे। धन्यवाद।
ਮੈਂ ਫੋਰ ਯੂਥ ਕਲੱਬ ਵੱਲੋਂ ਸੁਮਿਤ, ਜੋ ਕਿ ਇੰਡੀਆ ਤੇ ਨਿਊਜ਼ੀਲੈਂਡ ਦੇ ਮੈਚ ਲਈ ਇੰਡੀਆ ਦੀ ਵਿਨਿੰਗ ਦੇ ਲਈ ਅਸੀਂ ਇੱਕ ਹਵਨ ਯੱਗ ਕਰਵਾਇਆ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਟੀਮ ਸਾਊਦੀ 'ਚ ਗਈ ਹੈ ਖੇਲਣ ਲਈ, ਜਿੱਤ ਕੇ ਤੇ ਵਧੀਆ ਤਰੀਕੇ ਨਾਲ ਆਪਣੇ ਦੇਸ਼ ਦੇ ਵਿੱਚ ਵਾਪਿਸ ਆ ਜਾਏ। ਔਰ ਅਸੀਂ ਆਪਣੇ ਕਲੱਬ ਦੇ ਮੈਂਬਰਾਂ ਵੱਲੋਂ, ਫੋਰਸ ਯੂਥ ਕਲੱਬ ਵੱਲੋਂ ਇਹੀ ਦੁਆ ਕਰਦੇ ਹਾਂ ਕਿ ਇੰਡੀਆ ਦੀ ਜੋ ਕਿ ਪਲੇਅਰ ਸਾਡੇ ਗਏ ਆ ਖੇਲਣ ਲਈ, ਇੱਕ ਅੱਛੇ ਤਰੀਕੇ ਨਾਲ ਜਿੱਤ ਕੇ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ।
ਹਾਂਜੀ ਜੀ ਪੰਡਿਤ ਜੀ।
तो आज सुबह जो है भारत विजय के लिए जो हमारे इंडिया और न्यूजीलैंड का मैच होने जा रहा है सऊदी अरब में, उसकी विजय के लिए ये सभी ने मिलकर हवन और यज्ञ किया है और भगवान से प्रार्थना की है कि इसमें हमें विजय प्राप्त हो। तो हमारा भी आशीर्वाद यही है कि जो टीम वहाँ पर जंग लड़ने के लिए गई है उसमें विजय होकर अपने घर वापस आए। धन्यवाद।
ਤਾਂ ਇੰਡੀਆ ਤੇ ਨਿਊਜ਼ੀਲੈਂਡ ਦੇ ਵਿਚਕਾਰ ਅੱਜ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਦੁਬਈ ਦੇ ਵਿੱਚ ਇਹ ਮੈਚ ਖੇਡਿਆ ਜਾਵੇਗਾ ਚੈਂਪੀਅਨ ਟਰੋਫੀ ਦੇ ਲਈ। ਤਾਂ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਜਿਹੜਾ ਬਾਜੀ ਮਾਰਦਾ ਹੈ, ਕੌਣ ਚੈਂਪੀਅਨ ਟਰੋਫੀ ਆਪਣੇ ਨਾਮ ਕਰਦਾ ਹੈ। ਦੱਸ ਦਈਏ ਕਿ ਪਾਕਿਸਤਾਨ ਜਿਹੜਾ ਪਹਿਲਾਂ ਹੀ ਇਸ ਚੈਂਪੀਅਨ ਟਰੋਫੀ ਦੇ ਟੂਰਨਾਮੈਂਟ ਤੋਂ ਬਾਹਰ ਹੋ ਚੁੱਕਿਆ ਹੈ, ਉੱਥੇ ਹੀ ਹੁਣ ਨਿਊਜ਼ੀਲੈਂਡ ਤੇ ਭਾਰਤ ਦੇ ਵਿਚਕਾਰ ਫਾਈਨਲ ਮੁਕਾਬਲਾ ਹੋਵੇਗਾ। ਤੇ ਇਸ ਫਾਈਨਲ ਮੁਕਾਬਲੇ ਤੋਂ ਪਹਿਲਾਂ ਭਾਰਤ ਦੇ ਵਿੱਚ ਕ੍ਰਿਕਟਰ ਪ੍ਰੇਮੀਆਂ ਦੇ ਵਿੱਚ ਜਿਹੜਾ ਜਨੂੰਨ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਹਵਨ ਕੀਤੇ ਜਾ ਰਹੇ ਨੇ, ਪਾਠ ਪੂਜਾ ਕੀਤੀ ਜਾ ਰਹੀ ਹੈ, ਉੱਥੇ ਹੀ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਇੰਡੀਆ ਦੇ ਜਿੱਤ ਦੇ ਲਈ। ਉੱਥੇ ਹੀ ਕ੍ਰਿਕਟਰ ਪ੍ਰੇਮੀਆਂ ਦਾ ਕਹਿਣਾ ਹੈ ਕਿ ਸਾਨੂੰ ਪੂਰਾ ਭਰੋਸਾ ਹੈ ਕਿ ਚੈਂਪੀਅਨ ਟਰੋਫੀ 2025 ਦਾ ਖਿਤਾਬ ਜਿਹੜਾ ਭਾਰਤ ਦੇ ਕੋਲ ਹੀ ਆਵੇਗਾ। ਇਸ ਤੇ ਕ੍ਰਿਕਟਰ ਪ੍ਰੇਮੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
हाँ जी। आज फोर्ट यूथ क्लब की तरफ से जो इंडिया और न्यूजीलैंड का चैंपियन ट्रॉफी का फाइनल है, उसको लेकर हमारे सारे सदस्यों ने अब मिलकर एक हवन यज्ञ करवाया ताकि हमारी टीम जो विजय हो सके और सारे देश की शुभकामनाएं भारतीय टीम के साथ है और हम सभी ये दुआ करते हैं कि हमारी टीम चैंपियन ट्रॉफी जीत के घर वापस लौटे। धन्यवाद।
ਮੈਂ ਫੋਰ ਯੂਥ ਕਲੱਬ ਵੱਲੋਂ ਸੁਮਿਤ, ਜੋ ਕਿ ਇੰਡੀਆ ਤੇ ਨਿਊਜ਼ੀਲੈਂਡ ਦੇ ਮੈਚ ਲਈ ਇੰਡੀਆ ਦੀ ਵਿਨਿੰਗ ਦੇ ਲਈ ਅਸੀਂ ਇੱਕ ਹਵਨ ਯੱਗ ਕਰਵਾਇਆ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਟੀਮ ਸਾਊਦੀ 'ਚ ਗਈ ਹੈ ਖੇਲਣ ਲਈ, ਜਿੱਤ ਕੇ ਤੇ ਵਧੀਆ ਤਰੀਕੇ ਨਾਲ ਆਪਣੇ ਦੇਸ਼ ਦੇ ਵਿੱਚ ਵਾਪਿਸ ਆ ਜਾਏ। ਔਰ ਅਸੀਂ ਆਪਣੇ ਕਲੱਬ ਦੇ ਮੈਂਬਰਾਂ ਵੱਲੋਂ, ਫੋਰਸ ਯੂਥ ਕਲੱਬ ਵੱਲੋਂ ਇਹੀ ਦੁਆ ਕਰਦੇ ਹਾਂ ਕਿ ਇੰਡੀਆ ਦੀ ਜੋ ਕਿ ਪਲੇਅਰ ਸਾਡੇ ਗਏ ਆ ਖੇਲਣ ਲਈ, ਇੱਕ ਅੱਛੇ ਤਰੀਕੇ ਨਾਲ ਜਿੱਤ ਕੇ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ।
ਹਾਂਜੀ ਜੀ, ਪੰਡਿਤ ਜੀ।
तो आज सुबह जो है भारत विजय के लिए जो हमारे इंडिया और न्यूजीलैंड का मैच होने जा रहा है सऊदी अरब में, उसकी विजय के लिए ये सभी ने मिलकर हवन और यज्ञ किया है और भगवान से प्रार्थना की है कि इसमें हमें विजय प्राप्त हो। तो हमारा भी आशीर्वाद यही है कि जो टीम वहाँ पर जंग लड़ने के लिए गई है, उसमें विजय होकर अपने घर वापस आए। धन्यवाद।